ਨੂੰ ਦੁਬਾਰਾ ਸਾਡਾ ਰਾਜ ਮਿਲੇ ਚਾਹੇ ਨਾ ਮਿਲੇ, ਪਰ ਅਸੀਂ ਇਸ ਪੰਜਾਬ ਦੀ ਧਰਤੀ ਦੇ ਉੱਤੇ ਇੱਜ਼ਤ ਆਬਰੂ ਵਾਲੇ ਆਪਦੇ ਕਾਨੂੰਨ ਲਾਗੂ ਰੱਖਾਂਗੇ।
ਫੋਨ ਬੰਦ ਕਰ ਤੇ ਮੈਂ ਸੌਣ ਲੱਗੀ ਆਂ। ਸੌਂ ਜਾ ਤੇਰੇ ਸੁਪਨੇ 'ਚ।
ਅੰਨ ਦੇਈ ਜਾਂਦੇ ਲੰਗਰ ਲੋਕਾਂ ਦੀ ਨੇ ਆ, ਬੜਬੜੇ ਸਮਾਗਮ ਕਰੋ।
ਅੱਜ ਕੱਲ੍ਹ ਜਦੋਂ ਆਨਲਾਈਨ ਆਪਾਂ Nihang singh ਨੂੰ ਦੇਖਦੇ ਹਾਂ, ਹੱਥ ਵਿੱਚ ਬਰਛਾ, ਸਿਰ ਤੇ ਦਮਾਲਾ ਤੇ ਬੋਲ ਫਤਿਹ ਦਰਸ਼ਨ, ਪਰ ਦੂਜੇ ਹੱਥ ਵਿੱਚ ਭੰਗ ਜਾਂ ਕਹਿ ਲਓ ਸੁੱਖ ਨਿਧਾਨ ਹੁੰਦਾ ਹੈ। ਤੇ ਗੱਲ ਸਿਰਫ ਭੰਗ ਤੱਕ ਨਹੀਂ ਰੁਕਦੀ। ਅੱਜ ਕੁਝ ਲੋਕ ਪੰਥ ਦੀ ਰੱਖਿਆ ਦੇ ਨਾਮ ਤੇ ਖੂਨ ਕਰ ਰਹੇ ਨੇ। ਸਵਾਲ ਇਹ ਹੈ ਕਿ ਇਹ ਹੈ ਗੁਰੂ ਦੀ ਫੌਜ ਜਾਂ ਕੁਝ ਲੋਕ ਗੁਰੂ ਦਾ ਨਾਮ ਲੈ ਕੇ ਈਗੋ ਦੀ ਲੜਾਈ ਲੜ ਰਹੇ ਨੇ? ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਖਾਲਸਾ ਬਣਾਇਆ, ਉਹ ਕਹਿੰਦੇ ਸੀ ਸੰਤ ਸਿਪਾਹੀ ਬਣੋ, ਹੱਥ ਵਿੱਚ ਗੁਟਕਾ ਸਾਹਿਬ ਵੀ ਹੋਵੇ ਤੇ ਕਿਰਪਾਨ ਵੀ। ਉੱਥੋਂ Nihang singh ਬਣਾਏ ਗਏ। Nihang singh ਪੰਥ ਦੀ ਪਹਿਲੀ ਲਾਈਨ ਆਫ ਡਿਫੈਂਸ ਸੀ, ਜਿਹੜੇ ਵਾਰ ਜ਼ੋਨ 'ਚ ਸਭ ਤੋਂ ਪਹਿਲਾਂ ਜਾਂਦੇ ਸੀ। ਸ਼ਸਤਰ, ਸੇਵਾ, ਸਿਮਰਨ, ਇਹ ਉਹ ਨਿਹੰਗ ਸਿੰਘਾਂ ਦਾ ਜੀਵਨ ਸੀ। ਪਰ ਅੱਜ ਦਾ ਨਿਹੰਗ ਸਿੰਘ ਵਾਇਰਲ ਕਿਵੇਂ ਹੋ ਰਿਹਾ? ਭੰਗ, ਰੀਲਜ਼, ਗਾਲਾਂ ਤੇ ਮਰਡਰ ਦੀ ਜਸਟੀਫਿਕੇਸ਼ਨ ਨਾਲ। ਚਲੋ ਅੱਜ ਗੱਲ ਕਰਦੇ ਹਾਂ ਪੁਰਾਤਨ ਫੌਜ ਦੀ ਤੇ ਅੱਜ ਦੇ ਸੋਸ਼ਲ ਮੀਡੀਆ ਵਾਰੀਅਰਸ ਦੀ।
ਇਹ ਹਾਂਜੀ, ਹੁਣ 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 ਰਾਮ ਲੱਡੂ ਹੱਥ ਚੱਕ ਲਿਆ।
ਹਾਂ, ਇੱਥੇ ਤੋੜ ਦੇਣਾ, ਇੱਥੇ ਤੋੜ ਦੇਣਾ।
ਓ ਕਾਲ।
ਅੱਜ ਕੁਝ Nihang singh ਕਹਿੰਦੇ ਨੇ ਸੁੱਖ ਨਿਧਾਨ ਗੁਰੂ ਦੀ ਬਖਸ਼ੀਸ਼ ਹੈ, ਪਰ ਪਹਿਲਾਂ ਸਮਝ ਲਓ ਇਹ ਲਫ਼ਜ਼ ਕੀ ਹੈ। ਸੁੱਖ ਮਤਲਬ ਪੀਸ, ਨਿਧਾਨ ਮਤਲਬ ਟ੍ਰੈਜਰ। ਸੁੱਖ ਨਿਧਾਨ ਇੱਕ ਰਿਸਪੈਕਟਫੁਲ ਸ਼ਬਦ ਹੈ ਜੋ ਭੰਗ ਲਈ ਯੂਜ਼ ਕੀਤਾ ਜਾਂਦਾ ਹੈ। ਜੇ ਆਪਾਂ ਹਿਸਟਰੀ 'ਚ ਜਾਈਏ ਤਾਂ ਮਿਲ ਸਕਦਾ ਹੈ ਕਿ ਜੰਗ ਤੋਂ ਪਹਿਲਾਂ ਕੁਝ ਵਾਰੀਅਰਸ ਇੱਕ ਮਾਈਲਡ ਨਸ਼ਾ ਕਰਦੇ ਸੀ ਤਾਂ ਕਿ ਡਰ ਖਤਮ ਹੋਵੇ ਜਾਂ ਥਕਾਨ ਘੱਟ ਹੋਵੇ, ਪਰ ਉਹ ਨਸ਼ਾ ਗੁਰੂ ਦੀ ਰਜ਼ਾ 'ਚ ਨਹੀਂ ਸੀ।
ਨਿਹੰਗ ਸਾਨੂੰ ਇਉਂ ਕਹਿੰਦੇ ਨੇ, ਨਿਹੰਗ ਕਹਿੰਦੇ ਨੇ ਮਗਰਮੱਛ ਨੂੰ ਔਰ ਬੱਬਰ ਸ਼ੇਰ ਨੂੰ। ਅਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਬੱਬਰ ਸ਼ੇਰ ਹਾਂ, ਮਗਰਮੱਛ ਹਾਂ ਜੰਗ ਦੇ ਮੈਦਾਨ ਵਿੱਚ। ਇਸ ਕਰਕੇ ਅਸੀਂ ਗੁਰੂ ਕੇ ਨਿਹੰਗ ਹਾਂ।
ਇਹ ਹੰਗ ਹੰਗਤਾ ਤੋਂ ਰਹਿਤ, ਕਾਮ ਕ੍ਰੋਧ ਲੋਭ ਮੋਹ ਤੋਂ ਰਹਿਤ, ਦੂਈ ਦਵੈਤ ਤੋਂ ਰਹਿਤ, ਲੱਭ ਤੋਂ ਹੰਕਾਰ ਤੋਂ ਰਹਿਤ।
ਗੁਰੂ ਗ੍ਰੰਥ ਸਾਹਿਬ ਵਿੱਚ ਕਲੀਅਰਲੀ ਲਿਖਿਆ ਹੋਇਆ ਹੈ, ਭੰਗ ਮਛਲੀ ਸੂਰਾਪਾਨ ਜੋ ਜੋ ਪ੍ਰਾਣੀ ਖਾਣ, ਤੀਰਥ ਬਰਤ ਨੇਮ ਕਿਤੇ ਤੇ ਸਬਾਈ ਰਸਤਾਲ ਜਾਣ। ਇਹ ਕਲੀਅਰ ਮੈਸੇਜ ਹੈ, ਚਾਹੇ ਤੂੰ ਕਿੰਨਾ ਵੀ ਪਾਠ ਕਰੇ, ਜੇ ਨਸ਼ਾ ਕਰਦੇ ਹੋਏ ਸੇਵਾ ਕਰਦਾ ਹੈ, ਤੂੰ ਪੰਥ ਦੀ ਜਗ੍ਹਾ ਪਤਨ ਦੀ ਤਰਫ ਜਾ ਰਿਹਾ। ਪਤਨ ਮਤਲਬ ਆਪਣੇ ਡਾਊਨਫਾਲ ਦੇ ਵੱਲ। ਅੱਜ ਕੁਝ Nihang singh ਨਾ ਸਿਰਫ ਭੰਗ ਦੀ ਜਸਟੀਫਿਕੇਸ਼ਨ ਕਰਦੇ ਨੇ, ਪਰ ਓਪਨਲੀ ਗਾਣਾ ਵੀ ਕੱਢਦੇ ਨੇ।
ਤੁਸੀਂ ਕੋਕੇ ਕੋਲੇ ਪੀਓ, ਤੁਸੀਂ ਪੈਪਸੀਆਂ ਪੀਓ, ਤੁਹਾਡੀ ਭੈਣ ਜਾਏ, ਤੁਸੀਂ ਹਰ ਪ੍ਰਕਾਰ ਦੀ ਸ਼ਰਾਬ ਪੀਵੋ, ਤੁਸੀਂ ਫਰੂਟ ਬੀਰਾਂ ਪੀਵੋ, ਤੁਸੀਂ ਭੈਣ ਰੈੱਡ ਬੁੱਲਾਂ ਪੀਵੋ, ਤੁਸੀਂ ਸਾਰਾ ਜਹਾਨ ਦਾ ਗੰਦ ਪੀਵੋ। ਤੁਸੀਂ ਜੇ ਨਿਹੰਗਾਂ ਨੇ ਸੁੱਖਾ ਪੀ ਲਿਆ, ਫਿਰ ਤੁਸੀਂ ਕਰਨ ਲੱਗ ਜਾਂਦੇ। ਕੀ ਲੱਗਦਾ ਸੁੱਖਾ ਪੀਣ ਨੂੰ?
ਨਾਸ਼ ਕਰਨ ਵਾਸਤੇ ਸ੍ਰੀ ਸਾਹਿਬ ਗੁਰੂ ਮਹਾਰਾਜ ਨੇ ਖਾਲਸੇ ਪੰਥ ਨੂੰ ਧਾਰਨ ਕਰਾਈ ਹੈ। ਇਸ ਤਰ੍ਹਾਂ ਗਿਆਨ ਦੀ ਤਲਵਾਰ ਆਪਣੇ ਹਿਰਦੇ ਵਿੱਚ ਧਾਰਨ ਕਰਕੇ ਜਿਹੜੇ ਸਰੀਰ ਦੇ ਕਾਮ ਕ੍ਰੋਧ ਲੋਭ ਸਰੀਰ ਨੂੰ ਨਾਸ਼ ਕਰਨ ਵਾਲੇ ਹਨ, ਇਹਨਾਂ ਦਾ ਗਿਆਨ ਰੂਪੀ ਤਲਵਾਰ ਨਾਲ ਨਾਸ਼ ਕਰਨ ਵਾਸਤੇ ਗੁਰੂ ਮਹਾਰਾਜ ਦਾ ਹੁਕਮ ਹੈ।
ਅੱਜ ਦਾ Nihang singh ਅਕਸਰ ਇੰਸਟਾਗ੍ਰਾਮ ਤੇ ਮਿਲਦਾ ਹੈ, ਭੰਗ ਬਣਾ ਰਿਹਾ, ਧੱਕਾ ਰੋਕਣ ਦੀ ਜਗ੍ਹਾ ਧਰਮ ਦੇ ਨਾਮ ਤੇ ਧੱਕਾ ਕਰ ਰਿਹਾ ਤੇ ਬੈਕਗ੍ਰਾਉਂਡ 'ਚ ਰੀਮਿਕਸ ਬਣਾਇਆ ਕੀਰਤਨ।
ਜਾਵੇ ਫਤਿਹ ਪਾਵੇ, ਨਿਹਾਲ ਹੋ ਜਾਵੇ।
ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸੇ ਦੀ ਸਾਜਣਾ ਦੀਨ ਦੁਖੀ ਦੀ ਰੱਖਿਆ ਅਤੇ ਇਨਸਾਫ ਦੀ ਬੁਲੰਦੀ ਲਈ ਕੀਤੀ ਸੀ। ਇਸੇ ਇਤਿਹਾਸਕ ਪ੍ਰਕਿਰਿਆ ਵਿੱਚ ਨਿਹੰਗ ਖਾਲਸੇ ਦਾ ਵਿਸ਼ੇਸ਼ ਰੂਪ ਬਣ ਕੇ ਉੱਭਰੇ। ਸਿੱਖ ਸਮਾਜ ਦੇ ਮਹਾਨ ਸੇਵਕ ਨਵਾਬ ਕਪੂਰ ਸਿੰਘ ਨੇ ਨਿਹੰਗ ਸਿੰਘਾਂ ਦੇ ਦੋ ਦਲ ਬਣਾ ਦਿੱਤੇ ਸਨ। ਇੱਕ ਨੂੰ ਉਹਨਾਂ ਬਾਬਾ ਬੁੱਢਾ ਦਲ ਕਿਹਾ ਤੇ ਦੂਸਰੇ ਨੂੰ ਤਰੁਣਾ ਦਲ। ਤਰੁਣਾ ਦਲ ਨੌਜਵਾਨਾਂ ਦੀ ਸ਼ਕਤੀ ਨੂੰ ਇਕਾਗਰ ਕਰਕੇ ਗਰੀਬ ਗੁਰਬੇ ਦੀ ਰੱਖਿਆ ਕਰਦਾ ਸੀ ਅਤੇ ਮੁਗਲ ਰਾਜ ਦੇ ਜ਼ੁਲਮਾਂ ਦੇ ਵਿਰੁੱਧ ਡਟ ਜਾਂਦਾ ਸੀ। ਇਸੇ ਦਲ ਨੇ ਅਮਨ, ਇਨਸਾਫ ਅਤੇ ਧਰਮ ਦੀ ਰੱਖਿਆ ਲਈ ਯੁੱਧ ਕੀਤਾ। ਬੁੱਢਾ ਦਲ ਇਸ ਜੋਸ਼ ਨੂੰ ਹੋਸ਼ ਦਿੰਦਾ ਸੀ। ਨਿਰਧਨ ਦਾ ਪਾਲਣ ਅਤੇ ਦੁਸ਼ਮਣ ਦਾ ਮੁਕਾਬਲਾ ਦੋਹਾਂ ਦਲਾਂ ਦਾ ਸਾਂਝਾ ਟੀਚਾ ਸੀ।
ਜਦੋਂ ਅਸੀਂ ਭੰਗ ਦੀ ਜਸਟੀਫਿਕੇਸ਼ਨ ਕਰਦੇ ਹਾਂ, ਅਸੀਂ ਪੰਥ ਦੇ ਨਾਮ ਤੇ ਆਪਣੀਆਂ ਆਦਤਾਂ ਲੁਕਾ ਰਹੇ ਹਾਂ।
ਕੋਈ ਦੂਜਾ ਸ਼ਰਾਬ ਪੀਂਦਾ ਆ ਜਾਂ ਕੋਈ ਹੋਰ ਲਟਰਮ ਪਟਰਮ ਕਰਦਾ ਹਨਾ, ਉਹਨੂੰ ਤੁਸੀਂ ਕਹਿੰਦੇ ਜੀ ਨਸ਼ਾ ਕਰਦਾ। ਤੁਹਾਡੇ Nihang singh ਫੌਜਾਂ ਵੀ ਤਾਂ ਨਸ਼ੇ ਕਰਦੀਆਂ।
ਜੀ ਬਿਲਕੁਲ ਸਹੀ ਨੇ ਉਹ ਵੀਰ ਭਰਾ ਜਿਹੜੇ ਕਹਿੰਦੇ ਆ ਵੀ ਇਹ ਨਸ਼ਾ ਆ, ਨਸ਼ਾ ਆ।
ਹਾਂ,
ਸੁੱਖਾ ਨਸ਼ਾ ਆ, ਪਰ ਨਸ਼ਾ ਹਾਂਜੀ ਮੰਨਦੇ ਆ, ਪਰ ਨਸ਼ਾ ਕਿਵੇਂ ਆ ਉਹ ਦੇਖਣਾ ਪਊਗਾ।
ਤੁਸੀਂ ਮੰਨਦੇ ਹੋ? ਅੱਛਾ ਜੀ।
ਇਹ ਨਸ਼ਾ ਮਤਲਬ ਆ ਕਿ ਬਾਡੀ ਲੈਵਲ ਦਾ ਨਹੀਂ ਹੈਗਾ, ਮਾਈਂਡ ਲੈਵਲ ਦਾ ਆ।
ਅੱਛਾ ਜੀ।
ਹੋਰ ਜਿਹੜੇ ਨਸ਼ੇ ਆ ਉਹ ਬਾਡੀ ਦੇ ਉੱਤੇ ਇਫੈਕਟ ਕਰਦੇ ਆ ਥੋੜ੍ਹੇ ਟਾਈਮ ਵਾਸਤੇ।
ਹੂੰ
ਜਿਵੇਂ ਕੋਈ ਸ਼ਰਾਬ ਪੀਂਦਾ ਹੈ, ਉਹਨੂੰ ਡੋਪਾਮਾਈਨ ਉਹਦਾ ਹਿੱਟ ਹੁੰਦਾ, ਉਹਨੂੰ ਥੋੜ੍ਹਾ ਟਾਈਮ ਲੱਗਦਾ ਮੈਂ ਸਰੂਰ ਦੇ ਵਿੱਚ ਆ, ਮੁੜ ਕੇ ਫਿਰ ਉਹ ਉਸੇ ਵੇਲੇ ਉੱਥੇ ਆ ਗਿਆ।
ਹੂੰ ਹੂੰ ਹੂੰ
ਸੁੱਖੇ ਦਾ ਇਹਦੇ ਆਪੋਜ਼ਿਟ ਆ। ਕੁਛ ਵੀਰ ਭੈਣ ਭਰਾ ਇਹ ਕਹਿੰਦੇ ਆ ਕਿ ਤੁਸੀਂ ਭੰਗ ਪੀਂਦੇ ਆ, ਇਹ ਗੱਲ ਗਲਤ ਆ।
ਹੂੰ।
ਤੁਸੀਂ ਥੋੜ੍ਹਾ ਜਿਹਾ ਆਪਣੇ ਆਪ ਨੂੰ ਵੀ ਅਪਗ੍ਰੇਡ ਕਰੋ ਕਿ ਅਸੀਂ ਭੰਗ ਨਹੀਂ ਪੀਂਦੇ, ਅਸੀਂ ਸੁੱਖਾ ਪੀਂਦੇ ਆ।
ਅੱਛਾ ਜੀ।
ਭੰਗ ਅਤੇ ਸੁੱਖਾ ਦੋਵੇਂ ਵੱਖਰੇ ਵੱਖਰੇ ਆ। ਭੰਗ ਨੂੰ ਸਮੋਕ ਕੀਤਾ ਜਾਂਦਾ ਆ, ਸੁੱਖੇ ਨੂੰ ਰਗੜਾ ਲਾਇਆ ਜਾਂਦਾ।
ਅੱਛਾ।
ਜਿਵੇਂ ਭਗਤ ਕਬੀਰ ਸਾਹਿਬ ਨੇ ਗੁਰਬਾਣੀ 'ਚ ਲਿਖਿਆ ਵੀ ਹੱਥ ਪੈਰ ਕਾਮ ਸੇ ਚੀਤ ਨਿਰੰਜਨ ਸਾਥ। ਤੇ ਇਹਦਾ ਫੁਰਨਾ ਜਿਹੜਾ ਅੰਦਰ ਦਾ ਹੈ, ਅੰਮ੍ਰਿਤਧਾਰੀ ਸਿੰਘ ਦਾ, ਉਹ ਇਹਦਾ ਬਾਜਾਂ ਵਾਲੇ ਦੇ ਚਰਨਾਂ ਵੱਲੇ ਉਹਦਾ ਧਿਆਨ ਹੋਣਾ ਚਾਹੀਦਾ, ਜਿਵੇਂ ਗਾਂ ਦਾ ਵੱਛੇ ਵੱਲੇ, ਮਾਂ ਦਾ ਬੱਚੇ ਵੱਲੇ।
ਤੇ ਸਿਰਫ ਭੰਗ ਤੱਕ ਲਿਮਿਟਿਡ ਨਹੀਂ, ਇਹ ਸੋਚ ਐਕਸਟ੍ਰੀਮ ਐਕਸ਼ਨਸ ਤੱਕ ਲੈ ਕੇ ਜਾਂਦੀ ਹੈ। ਅੱਜ ਕੁਝ ਲੋਕ ਕਹਿੰਦੇ ਨੇ ਕਿ ਜੇ ਪੰਥ ਦੀ ਰੱਖਿਆ ਲਈ ਸਾਨੂੰ ਕਿਸੇ ਦਾ ਖੂਨ ਵੀ ਕਰਨਾ ਪਵੇ ਤਾਂ ਉਹ ਸੇਵਾ ਹੈ। ਕੁਝ ਹਫ਼ਤੇ ਪਹਿਲਾਂ ਅੰਮ੍ਰਿਤਪਾਲ ਮਹਿਰੋਂ ਨੇ ਧਾਰਮਿਕ ਸੁਧਾਰ ਦੇ ਨਾਮ ਤੇ ਇੱਕ ਇੰਸਟਾਗ੍ਰਾਮ ਇਨਫਲੂਐਂਸਰ ਦਾ ਕਤਲ ਕਰਤਾ। ਕਾਰਨ, ਇਹ ਇਨਫਲੂਐਂਸਰ ਪੰਥ ਦੇ ਵਿਰੋਧੀ ਸੀ। ਇਹ ਐਕਸ਼ਨ ਜਦੋਂ 3 ਸਾਲ ਦੀ ਕੁੜੀ ਦਾ ਰੇਪ ਹੁੰਦਾ, ਉਦੋਂ ਕਿਉਂ ਨਹੀਂ ਲਿੱਤਾ ਜਾਂਦਾ? ਅੱਜ ਕੋਈ ਸੋਸ਼ਲ ਮੀਡੀਆ ਤੇ ਹੇਟ ਦੀ ਗੱਲ ਕਰਦਾ ਤਾਂ ਅਗਲੇ ਦਿਨ ਉਹਦੇ ਸਿਰ ਤੇ ਕਿਰਪਾਨ ਰੱਖੀ ਹੁੰਦੀ ਹੈ। ਕੀ ਇਹ ਹੈ ਗੁਰੂ ਦੀ ਸੋਚ ਜਾਂ ਬਸ ਈਗੋ ਦੀ ਸ਼ੀਲਡ? ਅੱਜ ਇੱਥੇ ਇੱਕ ਪਾਸੇ ਸੇਵਾ ਚੱਲ ਰਹੀ ਹੈ, ਲੰਗਰ, ਨਾਮ ਸਿਮਰਨ ਤੇ ਪੂਰੀ ਮਰਿਆਦਾ ਦੇ ਨਾਲ, ਉੱਥੇ ਦੂਜੇ ਪਾਸੇ ਭੰਗ ਵਾਲੇ shorts, edited reels, abusive language ਤੇ ਪੰਥਿਕ ਰੇਜ ਦੀ ਬ੍ਰਾਂਡਿੰਗ।
ਹਾਜ਼ਰ ਗੁਰ ਸ਼ਬਦਨ ਕੀ ਭਈ ਝਨਕਾਰ, ਪ੍ਰਗਟੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਜਨ ਸਭ ਕੁਲ ਕੀ ਆਧਾਰ। ਮਹਾਰਾਜ ਜਿਹੜਾ ਇਸ ਬਾਣੇ ਵਿੱਚ ਪ੍ਰਗਟ ਹੋਵੇਗਾ, ਉਹਦੇ ਅੰਦਰ ਸ਼ਬਦ ਦੀ ਝਨਕਾਰ ਹੋਵੇਗੀ, ਸਾਰੀਆਂ ਕੁਲਾਂ ਦਾ ਆਧਾਰ ਕਰ ਦੇ। ਐਸੇ ਸਿੱਖ ਦੇ ਕੋਈ ਦਰਸ਼ਨ ਕਰੇਗਾ ਤਾਂ ਉਹਦੀ ਵੀ ਕਲਿਆਣ ਹੋ ਜਾਏਗੀ।
ਇਨਫੈਕਟ ਅੱਜ ਕੱਲ੍ਹ ਦੇ ਨਗਰ ਕੀਰਤਨ ਨੂੰ ਇੱਕ ਪੋਲੀਟੀਕਲ ਏਜੰਡਾ ਬਣਾ ਦਿੱਤਾ ਗਿਆ। ਉੱਥੇ ਖਾਲਿਸਤਾਨ ਦੇ ਝੰਡੇ ਲਾਏ ਜਾ ਰਹੇ ਨੇ, ਮੋਦੀ ਦੇ ਪੁਤਲੇ ਸਾੜੇ ਜਾ ਰਹੇ ਨੇ। ਇੱਕ ਸਪਿਰਚੁਅਲ ਐਂਡ ਰਿਲੀਜੀਅਸ ਮੂਵਮੈਂਟ ਨੂੰ ਆਪਾਂ ਉੱਥੇ ਤੱਕ ਹੀ ਲਿਮਿਟਿਡ ਕਿਉਂ ਨਹੀਂ ਰੱਖ ਸਕਦੇ? ਜੇ ਅਸੀਂ ਭੰਗ, ਈਗੋ, ਹੇਟ ਸਪੀਚ ਤੇ ਵਾਇਲੈਂਸ ਨੂੰ ਗੁਰੂ ਦਾ ਹੁਕਮ ਕਹਿ ਕੇ ਜਸਟੀਫਾਈ ਕਰਦੇ ਹਾਂ, ਅਸੀਂ ਗੁਰੂ ਨੂੰ ਨਹੀਂ, ਆਪਣੇ ਇਨਰ ਡੈਵਲ ਨੂੰ ਫੋਲੋ ਕਰ ਰਹੇ ਹਾਂ। ਅੱਜ ਦਾ ਸਵਾਲ ਤੁਹਾਡੇ ਲਈ, Nihang singh ਅੱਜ ਵੀ ਵਾਰੀਅਰ ਹੈ ਜਾਂ ਸਿਰਫ ਸੋਸ਼ਲ ਮੀਡੀਆ ਪਰਫਾਰਮਰ?
ਨਮਸਕਾਰ ਤੀਜਾ ਪੰਥ ਜਾਵਣ ਵਾਲੇ ਨੂੰ। ਉਹ ਅਨੰਦਪੁਰ ਬਹਿ ਕੇ ਕੌਤਕ ਅਬਜਰ ਰਚਾਇਆ ਸੀ, ਅੰਮ੍ਰਿਤ ਪਾਨ ਕਰਾ ਕੇ ਗਿੱਦੜਾਂ ਸ਼ੇਰ ਬਣਾਇਆ ਸੀ। ਉਹ 1.25 ਲੱਖ ਨਾਲ ਕੱਲੇ ਨੂੰ ਲੜਾਵਣ ਵਾਲੇ ਨੂੰ ਨਮਸਕਾਰ ਤੀਜਾ ਪੰਥ ਜਾਵਣ ਵਾਲੇ ਨੂੰ।
ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਤੇ ਪੰਥ ਦੀ ਅਸਲੀ ਇਮੇਜ ਸਮਝੀ, ਪਲੀਜ਼ ਵੀਡੀਓ ਨੂੰ ਲਾਈਕ ਕਰਿਓ ਐਂਡ ਕਮੈਂਟ ਜ਼ਰੂਰ ਕਰਿਓ ਐਂਡ ਇਹ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ ਫॉर ਮੋਰ ਇੰਟਰਸਟਿੰਗ ਵੀਡੀਓਜ਼। ਸਤਿ ਸ਼੍ਰੀ ਅਕਾਲ।